ਪੀੜਤ ਪਰਿਵਾਰ ਨੇ ਮਕਾਨ ਦੇ ਕਬਜ਼ੇ ਲਈ ਕੀਤਾ ਰੋਸ ਪ੍ਰਦਰਸ਼ਨ ਦੂਜੀ ਥੀਨੇ ਦੋਸ਼ਾਂ ਤੋਂ ਕੀਤਾ ਇਨਕਾਰ ਦੇਖੋ ਕੀ ਹੈ ਪੂਰਾ ਮਾਮਲਾ ਪੁਲਿਸ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਕੀਤਾ ਪ੍ਰਦਰਸ਼ਨ ਮੇਰਾ ਨਾਮ ਅਰुण ਕੁਮਾਰ ਵਾਸੀ ਆ ਮਹਾ ਮੰਡੀ ਹਾਤਾ ਨੰਬਰ 10405/1 ਦਾ ਰਹਿਣ ਵਾਲਾ ਮਾਮਲਾ ਹੈ ਕਿ ਮੈਂ ਸ਼ੁਕਰਵਾਰ ਦੀ ਰਾਤ 23 ਤਰੀਕ ਨੂੰ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਸੀ ਇਹਨੇ ਕਿਸੇ ਅਧiat ਸਨ੍ਹਾ ਭੇਜ ਕੇ ਮੈਨੂੰ ਮੰਦਰ ਲਾਗੇ ਬੁਲਾ ਕੇ ਇਹਨੇ ਰੋਹਿਤ ਕੁਮਾਰ ਲੋਗੀ ਨੇ ਇਹਨੇ ਇਹਨੇ ਨਾਲ ਮਾਰਕਟਾਈ ਕੀਤੀ ਆ ਤੇ ਜੰਗੀ ਦੇ ਨਾਮ ਦੇ ਲਿਆ ਦਲਾਲ ਆ ਉਹ ਕਹਿੰਦਾ ਮੈਂ ਜਗਾ ਖਾਲੀ ਕਰवानी ਆ ਮਾਲਕਾਂ ਦਾ ਉਹ ਜਿੱਦਾਂ ਮੰਨ ਲਓ ਦਲਾਲ ਆ ਉਸ ਤੋਂ ਬਾਅਦ ਉਸ ਤੋਂ ਰੋਹਿਤ ਕੁਮਾਰ ਲੋਗੀ ਆ ਉਹ ਗੈਂਗਸਟਰ ਆ ਇਹਨਾਂ ਮਿਲ ਕੇ ਮੇਰੇ ਨਾਲ ਧੱਕਾ ਕਰਦੇ ਆ ਵਜਾ ਜੀ ਵਜ੍ਹਾ ਇਹੀ ਹੈ ਕਿ ਮੇਰੇ ਮਕਾਨ ਦਾ ਕਬਜ਼ਾ ਲੈਣਾ ਚਾਹੁੰਦੇ ਆ ਉਹ ਮਾਲਕ ਨੂੰ ਦੇਣਾ ਚਾਹੁੰਦੇ ਆ ਸ਼ੌਕ ਮਾਨ ਨੂੰ ਪੇਪਰ ਤੁਹਾਡੇ ਨਾਲ ਹਾਂਜੀ ਪੇਪਰ ਮੈਂ ਉੱਥੇ ਦਾ 60 70 ਸਾਲ ਦਾ ਵਾਸੀ ਆ ਮੇਰਾ ਦਾਦਾ ਉੱਥੇ ਆਇਆ ਸੀ ਕੇਹ ਟਾਈਮ ਤੇ ਦਾਦੇ ਤੋਂ ਬਾਅਦ ਪਿਓ ਉਹ ਕਹਿੰਦੇ ਜੀ ਇਹ ਜਗ੍ਹਾ ਖਾਲੀ ਕਰ ਦੇ ਵਜ੍ਹਾ ਇਹੀ ਹੈ ਕਿ ਜਿਹੜਾ ਮਾਲਕ ਹੈ ਨਾ ਆਪਣੇ ਆਪ ਨੂੰ ਜੋ ਕਹਿੰਦਾ ਕਿ ਮੈਂ ਮਾਲਕ ਹਾਂ ਵਾਂ ਉਹ ਧੱਕੇ ਨਾਲ ਉੱਥੋਂ ਜਗ੍ਹਾ ਜ਼ਮੀਨਾਂ ਖਾਲੀ ਕਰਵਾ ਰਿਹਾ ਪਿੱਛੇ ਵੀ ਅੱਜ ਤੋਂ 15 20 ਦਿਨ ਜਾਂ 15 ਦਿਨ ਪਹਿਲੇ ਉੱਥੇ ਇੱਕ ਓਮੀਨਾ ਦਾ ਬੰਦੇ ਦਾ ਘਰ ਨਾ ਢਾ ਗਏ ਉਹਨੂੰ ਭਜਾਤਾ ਉਥੋਂ ਜਿਹੜੀ ਮਾਰ ਝੋੜਾਈ ਹੋਈ ਛੱਟ ਪੇਟ ਲੱਗੀ ਹੋਰ ਹਾਂਜੀ ਮੇਰੇ ਨਾ ਆ ਜਗਾ ਚ ਉਂਗਲ ਚ ਫੈਕਚਰ ਆਇਆ ਹੈ ਆ ਚੀ ਚੀ ਇਹ ਸਮਝ ਜੀ ਕਿ ਪੁਲਿਸ ਖਾਣੇ ਦਿਖਾ ਕੇ ਹਾਂਜੀ ਤਕਾੜ ਦਿੱਤੀ ਹੈ ਜੀ ਏ ਡਿਵੀਜ਼ਨ ਚ ਰਾਮਬਾਰ ਏ ਡਿਵੀਜ਼ਨ ਕੋਪਲਾ ਜੀ ਅੱਧੀ ਆਂਦੇ ਤੁਸੀਂ ਜੀ ਕੋ ਮਸਲਾ ਉਹਨੇ ਇਨਸਾਫ ਚਾਹੀਦਾ ਮੈਨੂੰ ਜੀ ਪੁਲਸੀ ਅਲੀ ਪੁਲਸ ਕਹਿੰਦੀ ਆ ਮੈਂ ਉੱਥੇ ਡਾਕਟਰ ਕਟਾਣ ਗਿਆ ਸੀ ਆ ਉਹਨਾਂ ਦੇ ਖਿਲਾਫ ਉਹਨਾਂ ਲੋਗੀਆਂ ਨੇ ਉਹਦੇ ਵਰਦੀ ਦੀ ਜਿੱਦਾਂ ਵੀ ਹਾਲਤ ਚ ਉਹਦੀ ਵਾਇਰਲ ਕੀਤੀ ਆ ਵੀਡੀਓ ਉਹ ਮੇਰੀ ਮਦਦ ਕਰ ਰਹੇ ਦੇ ਸੀ ਸਬ ਇਨਸਪੈਕਟਰ ਸਰਵਨ ਸਿੰਘ ਜੀ ਪਰ ਉਹਨਾਂ ਨੇ ਉਹਨਾਂ ਦੀ ਵੀਡੀਓ ਵਾਇਰਲ ਕਰਤੀ ਐ ਤੇ ਉਹਨਾਂ ਨੂੰ ਸਸਪੈਂਡ ਕਰਵਾ ਦਿੱਤਾ ਹੈ ਹੁਣ ਤੁਸੀਂ ਕੀ ਜਵਾਬ ਮੈਂ ਹੀ ਚਾਹੁੰਦਾ ਮੈਨੂੰ ਇਨਸਾਫ ਹੋਵੇ ਜੀ ਜੇ ਨਹੀਂ ਇਨਸਾਫ ਮਿਲਦਾ ਨਹੀਂ ਇਨਸਾਫ ਮਿਲਣਾ ਤੇ ਮਰਾਂਗਾ ਮੈਂ ਫਿਰ ਹੋਰ ਕੀ ਐ ਇਕੱਲਾ ਬੰਦਾ ਕਿੱਥੇ ਕਿੱਥੇ ਭਜੇਗਾ ਜਿੰਦੂਆ ਕਾ ਜ਼ਿੰਮੇਵਾਰ ਸ਼ੌਕਮਾਰ ਹੋਏਗਾ ਤੇ ਲੋਕੀ ਹੋਏਗਾ ਤੇ ਜੰਗੀ ਹੋਏਗਾ ਮੇਰਾ ਨਾਮ ਸ਼ੁਭ ਰੋਹਿਤ ਕੁਮਾਰ ਕੀ ਮਾਮਲਾ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਤੁਹਾਡੇ ਮੇਰੇ ਤੇ ਇਲਜ਼ਾਮ ਇਸ ਕਰਕੇ ਲਾਇਆ ਜਾ ਰਿਹਾ ਜੀ ਮੈਂ ਮਹੱਲੇ ਜ਼ਰਾਣਾ ਖਲੋਕੇ ਇੱਕ ਕਾਂਦੇ ਦੀ ਤਰ੍ਹਾਂ ਚਟਾਨ ਦੀ ਤਰ੍ਹਾਂ ਖਲੋ ਗਿਆ ਨੇ 3 ਸਾਲ ਤੋਂ ਕਬਜ਼ਾ ਕੀਤਾ ਸੀ ਅਜੇ ਤੱਕ ਕੋਈ ਇਹਦੇ ਖਿਲਾਫ ਨਹੀਂ ਸੀ ਬੋਲਦਾ ਵਯਾ ਜੀ ਇਹਦੇ ਖਿਲਾਫ ਬੋਲਣ ਵਾਲਾ ਰੋਹਿਤ ਕੁਮਾਰ ਮੈਂ ਹਾਂਗਾ ਜੀ ਤੇ ਇਸ ਕਰਕੇ ਆ ਮਹੱਲੇਦਾਰ ਮੇਰੇ ਨਾਲ ਹੀ ਖੜੇ ਆ ਜੀ ਆ ਦੇਖੋ ਇਹ ਆਪਣੇ ਪ੍ਰਧਾਨ ਸਾਹਿਬ ਜੀ ਰਾਜਕਮਰ ਰਾਜੂ ਜੀ ਚੌਂਕ ਸਹਨਪੁਰਾ ਕੋਠੀ ਸ਼ਾਮਜੀ ਮਾਲ ਜਿੱਥੇ ਇਹਨੇ ਕਬਜ਼ਾ ਕੀਤਾ ਦਾ ਆ ਔਰ ਇਹ ਸਾਰੇ ਕਹਿੰਦੇ ਆ ਕਿ ਪ੍ਰਧਾਨ ਜੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਇਹਨਾਂ ਦੇ ਨਾਲ ਮੈਂ ਚੱਲ ਕੇ ਹਰ ਜਗ੍ਹਾ ਸੁਣਵਾਈ ਕਰ ਰਿਹਾ ਅੱਜ ਆਪਾਂ ਨਗਰ ਨਗਨ ਕਾਰਪੋਰੇਸ਼ਨ ਕਮਿਸ਼ਨਰ ਕੋਲ ਵੀ ਗਏ ਆ ਉਹਨਾਂ ਨੇ ਵੀ ਇੰਨੀ ਗੱਲ ਕਹੀ ਆ ਵਿਸ਼ਵਾਸ ਦਿਵਾਇਆ ਪੂਰਾ ਕਿ ਅਸੀਂ ਤੁਹਾਡੇ ਕੋਲ 2 ਘੰਟਿਆਂ ਦੇ ਵਿੱਚ ਬੰਦੇ ਭੇਜ ਰਹੇ ਆ ਔਰ ਇੱਥੇ ਬੰਦੇ ਭੇਜ ਕੇ ਅਸੀਂ ਵੇਖਾਂਗੇ ਸਾਰਾ ਕੀ ਏਦਾ ਧਾਮ-ਜਾਮ ਖੜਾ ਆ ਦਾ ਆ ਮੰਦਰ ਦੀ ਕੰਧ ਦੇ ਵਿੱਚ ਇਹ ਮਾਗੀ ਕਲੈਂਟਰ ਪਾਇਆ ਦਾ ਵਾ ਔਰ ਅਸੀਂ ਉਹ ਸਾਰਾ ਆਪਣਾ ਮਤਲਬ ਕਿ ਵੇਖਣਾ ਚਾਹੁੰਦੇ ਆਂ ਵੀ ਇਹ ਕੀ ਕੁਝ ਚੱਲਦਾ ਪਿਆ ਵਾ ਲੋਕੀ ਜੀ ਅਰਣੁਕੁਮਾਰ ਨੇ ਤੁਹਾਡੇ ਇਲਜ਼ਾਮ ਲਗਾਏ ਨੇ ਵੀ ਮਾਕ ਪੁੱਟ ਕਰਨ ਦੇ ਤੇ ਨਿਆਜ਼ ਕਬੂਲ ਕਰਨ ਚਾਹੁੰਦਾ ਵਾ ਮਕਾਨ ਤੇ ਇਹ ਕਿਤੋਂ ਤੱਕ ਸਚਾਈ ਹੈ ਇਹ ਸਚਾਈ ਜੀ ਦੇਖੋ ਮੈਂ ਇਸ ਤਰ੍ਹਾਂ ਬੋਲ ਕੇ ਦੱਸਾਂਗਾ ਤੁਹਾਨੂੰ ਤੇ ਫੇਰ ਹੀ ਤੁਹਾਨੂੰ ਯਕੀਨ ਹੋਏਗਾ ਠੀਕ ਹੈ ਨਾ ਇਹ ਸਚਾਈ ਇਹਨਾਂ ਨੂੰ ਪੇਸ਼ ਕਰਨੀ ਪੈਣੀ ਆ ਕਿਤੇ ਨਾ ਕਿਤੇ ਦੱਸਣਾ ਪੈਣਾ ਵਾ ਮੈਂ ਕਿਸੇ ਦੇ ਖਿਲਾਫ ਇਨਜਾਮ ਲਾ ਦੇਣਾ ਜੀ ਮੈਂ ਇਹਨੂੰ ਇਹਨੇ ਮੈਨੂੰ ਮਾਰਿਆ ਵਾ ਦੇਖੋ ਉਹ ਬੰਦੇ ਦਾ ਮੈਂ ਨਾਮ ਲ੍ਹਾਂਗਾ ਉਹ ਕੋਈ ਸ਼ੋਅ ਤੇ ਮੈਨੂੰ ਕਮੈਂ ਦੱਸਣਾ ਤੇ ਬੇਗਾਨਾ ਮੈਂ ਕਿੱਥੇ ਮਾਰਿਆ ਕਿੱਥੇ ਆ ਜੀ ਉਹ ਕਿਹੜੀ ਵੀਡੀਓ ਵਾ ਬਾਕਾਇਦਾ ਆ ਜੀ ਡਾਕਟਰ ਕੱਟੀ ਗਈ ਪੁਲਿਸ ਵੱਲੋਂ ਹਾਂਜੀ ਉਹ ਵੀ ਤੁਹਾਨੂੰ ਦੱਸ ਦੇਣਾ ਜੀ ਪੁਲਿਸ ਵੱਲੋਂ ਜਦੋਂ ਡਾਕਟਰ ਕੱਟੀ ਗਈ ਆ ਉਹ ਜਿਹੜਾ ਇਹ ਸਬ ਇੰਸਪੈਕਟਰ ਸਰਵਨ ਸਿੰਘ ਅਗਾਸੀ ਜੀ ਸਬ ਇੰਸਪੈਕਟਰ ਸਰਵਨ ਸਿੰਘ ਦੀ ਵਰਦੀ ਇਹਨੇ ਇਸੇ ਗੱਲੋਂ ਲਵਾਈ ਆ ਇਹਦਾ ਨਾਮ ਆ ਰਜੀਵ ਕੁਮਾਰ ਖੋਖਰ ਇਹ ਮੁੰਡੇ ਦਾ ਇਹਨੇ ਉੱਥੇ ਜਾ ਕੇ ਥਾਣੇ ਉਹਦੇ ਕੋਲ ਡਾਕਟਰ ਮੰਗਦਾ ਸੀ ਝੂਠਾ ਉਹ ਕਹਿੰਦਾ ਯਾਰ ਕਿਤੇ ਸਾਟੀ ਨਹੀਂ ਲੱਗੀ ਮੈਂ ਡਾਕਟਰ ਕਾਦਾ ਦਵਾ ਇਹਨੇ ਸਾਈਡ ਤੇ ਖਲੋ ਕੇ ਦੀ ਵੀਡੀਓ ਬਣਾ ਲਈ ਆ ਔਰ ਉਹਨਾਂ ਨੇ ਜਦੋਂ ਡਾਕਟਰ ਨਹੀਂ ਇਹਨੂੰ ਦਿੱਤਾ ਫਿਰ ਉਹ ਵੀਡੀਓ ਕਵਲ ਕਰਨ ਤੋਂ ਬਾਅਦ ਉਹ ਵਿਚਾਰੇ ਨੂੰ ਲੈ ਐਨਾਇਰ ਕੀਤਾ ਗਿਆ ਔਰ ਫਿਰ ਉਹ ਸਾਡੇ ਕੋ ਆਇਆ ਔਰ ਤੋਂ ਬਾਅਦ ਮੈਂ ਉਹਨੂੰ ਕਿਹਾ ਯਾਰ ਕੋਈ ਗੱਲ ਨਹੀਂ ਕੀ ਤੋ ਟੈਂਸ਼ਨ ਨਾ ਲੈ ਚਲੋ ਸਾਡੇ ਏਰੀਆ ਨੂੰ ਉਠਾਣਾ ਲੱਗਦਾ ਵਾ ਉਹ ਸਾਡੇ ਏਰੀਆ ਦੇ ਸਾਰੇ ਕੰਮ ਦੇਖਦੇ ਆ ਵਧੀਆ ਤਰੀਕੇ ਨਾਲ ਅਸੀਂ ਜਿਹੜਾ ਅਫਸਰ ਕੰਮ ਕਰੇਗਾ ਅਸੀਂ ਤੇ ਉਹਦੇ ਹੱਕ ਚ ਬੋਲਾਂਗੇ ਜੀ ਜੰਗੀ ਪਹਿਲਵਾਨ ਤੁਹਾਡਾ ਆਪਣਾ ਕੋਈ ਜਾਣਛਾਣਾ ਇੱਧਰ ਵੇਖੋ ਜੰਗੀ ਪਹਿਲਵਾਨ ਜਾਣਦੇ ਜੀ ਜੰਗੀ ਪਹਿਲਵਾਨ ਜੀ ਮੱਲੇਦਾਰ ਆ ਜੀ ਕੀ ਤੁਸੀਂ ਭੇਜਿਆ ਚਲਣਾ ਦੁਕਾਨ ਉਲੀ ਤੇ ਅਰੂ ਮਾਰਦੀ ਹੋਮ ਭਾਜੀ ਐਕਚੁਅਲੀ ਆਲਰੇਡੀ ਉਹ ਪਹਿਲੇ ਮੰਦਰ ਚ ਖੜੇ ਸੀ ਇਹ ਕਰ ਉਹਨੂੰ ਮੈਂ ਕਿੱਥੇ ਭ ਹਾਂਜੀ ਰੋਹਿਤ ਕੁਮਾਰ ਜੀ ਤੁਹਾਡੇ ਤੇ ਇੱਕ ਅਲਿਗੇਸ਼ਨ ਲਾਇਆ ਜਾ ਰਿਹਾ 10 ਨੰਬਰ ਜੀ ਰੋਹਿਤ ਕੁਮਾਰ 10 ਨੰਬਰ ਜੀ ਉਹਦੇ ਬਾਰੇ ਕੀ ਮੈਨੇ ਜਾਓਗੇ ਉਹ ਸਾਰੇ ਗੱਲ ਇਸ ਤਰ੍ਹਾਂ ਜੇ ਇਹ ਜੋ ਮਰਜ਼ੀ ਕਹੀ ਜਾਵੇ ਇਹਦੇ ਕਹਿਣਾ ਕੀ ਹੈ ਬੰਦੇ ਤੁਹਾਨੂੰ ਮੱਗੇ ਵੀ ਕਿਹਾ ਪ੍ਰੂਫ ਕਰਨਾ ਪੈਂਦਾ ਸਰ ਹਨਾ ਹਰ ਬੰਦੇ ਨੂੰ ਆਪਣਾ ਮਤਲਬ ਕੀ ਮੌਕਾ ਮਿਲਦਾ ਹੈ ਹਰ ਬੰਦੇ ਨੂੰ ਪੁਲਿਸ ਪ੍ਰਸ਼ਾਸਨ ਮੌਕਾ ਦਿੰਦੀ ਹੈ ਕਿ ਬੇਟਾ ਆਪਣਾ ਵਧੀਆ ਤਰੀਕੇ ਨਾਲ ਚੱਲੋ ਅਸੀਂ ਇਹ ਬੰਦਿਆਂ ਦੇ ਨਾਲ ਚੱਲੇ ਆ ਇਹ ਜਿਹੜੇ ਆਪਣੇ ਜੀ ਆ ਸਾਰੇ ਆ ਦੇਖੋ ਇਹ ਪ੍ਰਧਾਨ ਹੈਗੇ ਜੀ ਮੇਨ ਜੀ ਇਹ ਦੱਸੋ ਮਾਰਕਟ ਆਈ ਹੋਈ ਤੁਹਾਡੇ ਵੱਲੋਂ ਜਾਂ ਨਹੀਂ ਹੋਈ ਸਰ ਨਹੀਂ ਹੋਈ ਜੀ ਮੈਂ ਤੁਹਾਨੂੰ ਆਪ ਕਹਿਣਾ ਚਾਹਣਾ ਜੀ ਨਹੀਂ ਹੋਈ ਉਹ ਤੁਹਾਨੂੰ ਕਹਿੰਦੇ ਆ ਮੇਰਾ ਮੇਰੀ ਮੈਂ ਮਾਰਕਟਾਈ ਕੀ ਕਰਨੀ ਆ ਜਿਹੜਾ ਬੰਦਿਆਂ ਕੋ ਡਾਕਟਰ ਲੈਣ ਗਿਆ ਵਾ ਆਪਾਂ ਨੂੰ ਕਹਿੰਦਾ ਕਿ ਮੈਂ ਉਹਨਾਂ ਨੂੰ ਜਾ ਕੇ ਕਹਿੰਦਾ ਜੀ ਮੈਨੂੰ ਡਾਕਟਰ ਦਵੋ ਮੈਂ ਇਹਨੂੰ ਸਿਵਲ ਹਸਪੀਟਲ ਲੈ ਕੇ ਜਾਣਾ ਉਹ ਕਹਿੰਦੇ ਡਾਕਟਰ ਕਿਸ ਚੀਜ਼ ਦਾ ਦਈਏ ਤੈਨੂੰ ਉਹ ਤੇ ਸੱਟ ਲੱਗੀ ਆ ਕੋਈ ਹੁਣ ਉਸੇ ਸੱਟ ਨਹੀਂ ਲੱਗੀ ਤੇ ਉਹਨਾਂ ਨੇ ਤਾਂ ਇਹਦੇ ਸਿਵਲ ਹਸਪਤਾਲ ਲੈਣ ਇਹਨਾਂ ਨੂੰ ਕੋਈ ਰਿਜ਼ਲਟ ਨਹੀਂ ਦਿੱਤਾ ਕੀ ਜੋਦੇ ਤੁਸੀਂ ਹੁਣ ਮੈਂ ਇਹ ਚਾਹਣਾ ਹੈ ਜੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿਣਾ ਹੈ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹੋ ਕਹਿਣਾ ਚਾਹਨਾ ਵਾ ਅੰਮ੍ਰਿਤਸਰ ਦੀ ਸਾਰੀ ਪੁਲਿਸ ਨੂੰ ਇਹ ਕਹਿਣਾ ਚਾਹਨਾ ਹੈ ਕਿ ਬੜੇ ਵਧੀਆ ਤਰੀਕੇ ਨਾਲ ਸ਼ਾਨਬੀਨ ਕਰੋ ਇਹਦੀ ਇਹਨੂੰ ਪਤਾ ਲੱਗੇ ਕਿ ਇਹ ਝੂਠੇ ਕਬਜ਼ੇ ਲੋਕਾਂ ਦੀਆਂ ਜ਼ਮੀਨਾਂ ਦੇ ਕਿਸ ਤਰ੍ਹਾਂ ਹੁੰਦੇ ਆ ਔਰ ਕਿਸ ਤਰ੍ਹਾਂ ਲੋਕਾਂ ਦੀ ਆਪਣਾ ਗਲੀ ਦੇ ਵਿੱਚ ਵੀ ਲੈਂਟਰੇ ਕਿੰਨੇ ਪਾਇਆ ਵਾ ਉਸ ਸਬੰਧ ਚ ਵੀ ਅੱਜ ਹੀ ਕਾਰਪੋਰੇਸ਼ਨ ਕਮਿਸ਼ਨਰ ਕੋ ਗਏ ਆ ਉਹਨਾਂ ਨੇ ਸਾਨੂੰ ਕਿਹਾ ਵਾ ਕਿ ਤੁਸੀਂ ਇੱਥੇ ਆਓ ਤੇ ਆਪਣੇ ਉਹਨਾਂ ਟੀਮ ਭੇਜੀ ਆ ਟੀਮ ਭੇਜ ਕੇ ਉਹ ਸਾਰਾ ਪੁੱਛਗਿੱਛ ਕਰਨਗੇ ਕੋਈ ਵੀ ਨਹੀਂ ਲੱਗੀ ਜੀ ਅਜੋਨਾ ਫਲੈਕਸੀ ਬਣਾਈ ਹੈ ਜੋ ਅੱਛੇ ਕ੍ਰਿਮੀਨਲ ਰੋਹਿਤ ਕੁਮਾਰ ਅੱਛਾ ਅੱਛਾ ਉਹ ਠੀਕ ਹੈ ਜੀ ਉਹ ਅੱਛਾ ਅੱਛਾ ਉਹਨਾਂ ਨੇ ਉਹ ਫਿਰ ਇਸ ਤਰ੍ਹਾਂ ਨਾ ਗੱਲ ਨਹੀਂ ਸਮਝੇ ਹੁਣ ਅਸੀਂ ਉਹਦੇ ਸਾਹਮਣੇ ਖਲੋਤੇ ਆ ਡਟ ਕੇ ਆ ਵੇਖੋ ਸਾਰੇ ਨਾਲ ਖੜੇ ਆ ਮੱਲੇਦਾਰ ਉਹਨਾਂ ਇਹਨਾਂ ਨਾਲ ਖਲੋਤੇ ਆ ਇਹਨਾਂ ਨਾਲ ਕੋਈ ਖਲੋਣਾ ਲਾਣੀ ਸੀ ਉਹ ਐਕਚੁਅਲੀ ਆ ਕਬਜ ਕਰਕੇ ਮੈਨੂੰ ਭਜਾਣਾ ਚਾਹੁੰਦਾ ਆ ਕਿ ਆ ਭਜਿਏ ਤੇ ਆਪਾਂ ਅੱਗੋਂ ਫੇਰ ਕਬਜੇ ਕਰੀਏ ਇਲਾਕੇ ਚ ਅਰੁਣ ਕੁਮਾਰ ਤੁਹਾਡੇ ਕੋਲ ਅਰੁਣ ਕੁਮਾਰ ਜੀ ਉੱਥੇ ਇਧਰ ਆ ਰਿਹਾ ਵਾ ਉਸ ਜਗ੍ਹਾ ਚ ਜਿਸ ਜਗ੍ਹਾ ਤੇ ਅਰੁਣ ਕੁਮਾਰ ਨੂੰ ਇਹ ਅੱਗੇ ਲਾ ਕੇ ਉਹ ਬਹੁ ਕੋ 25 ਲੱਖ ਰੁਪਇਆ ਮੰਗਦਾ ਪਿਆ ਵਾ ਅਰੁਣ ਕੁਮਾਰ ਨੂੰ ਕੱਢਣ ਦਾ ਅਰੁਣ ਕੁਮਾਰ ਨੂੰ ਉਤਰਾ ਦੇ ਉਹ ਦਿੰਦੇ ਆ ਵਾ 5-7 ਲੱਖ ਰੁਪਇਆ ਜਿਵੇਂ ਵੀ ਕੋਈ ਬੰਦਾ ਜਗ੍ਹਾ ਲੈਂਦਾ ਆ ਤੇ ਕਹਿੰਦਾ ਕਿ ਤੂੰ ਜੋ ਤਰਾ ਬੰਦਾ ਤੂੰ ਲੱਲਾ ਉਹ ਉਹਦੇ ਨਾਲ ਮਾੜਾ ਵੀ ਨਹੀਂ ਕਰਦਾ ਪਿਆ ਬਹੁ ਕੁਮਾਰ ਦੀ ਫੈਮਿਲੀ ਵੀ ਕਹਿੰਦੀ ਹੈ ਸਾਨੂੰ ਉਜਾੜਿਆ ਜਾ ਰਿਹਾ ਜਿੱਥੇ ਅਸੀਂ ਰਹਿ ਰਹੇ ਹਾਂ ਕੌਣ ਉਜਾੜ ਸਕਦਾ ਸਰ ਦੇਖੋ ਉੱਥੇ ਜਾ ਕੇ ਤੁਸੀਂ ਦੇਖੋ ਸਾਰੀਆਂ ਫੈਮਲੀਆਂ ਨਿਕਲੀਆਂ ਵਾ ਕੋਈ ਠੱਕੇ ਨਾ ਨਿਕਲਿਆ ਰਜ਼ਾਮੰਦੀ ਨਾ ਨਿਕਲਿਆ ਸੱਤ ਪਰਿਵਾਰ ਠੱਕੇ ਨਾ ਕੱਢੇਗੇ ਕੋਈ ਨਹੀਂ ਠੱਕੇ ਨਾ ਕੱਢਿਆ ਜਾਂਦਾ ਜੀ ਮੈਂ ਤੁਹਾਨੂੰ ਸੱਤੇ ਪਰਿਵਾਰ ਇੱਥੇ ਲਿਆ ਕੇ ਸਾਬਤ ਕਰ ਸਕਦਾ ਉਹ ਕਹਿਣਗੇ ਅਸੀਂ ਆਪਣੀ ਰਜ਼ਾਮੰਦੀ ਨਾਲ ਗਏ ਆ ਸਾਡੇ ਨਾਲ ਉਹ ਇੰਨੇ ਸਹਿਮਤ ਤੇ ਗਿਆ ਲੋਕ ਆ ਹਾਂਜੀ ਉਹ ਸਟੀਲ ਲਿਆਂਦੀ ਕੀ ਲੋੜ ਪਈ ਉਹ ਸਟੀਲ ਲਿਆਂਦੀ ਇਸ ਕਰਕੇ ਲੋੜ ਪਈ ਆ ਕਿ ਸਾਡਾ ਮਲਕੀ ਉਹ ਬਊ ਦਾ ਪੰਗਾ ਪਵੇ ਤੇ ਅਸੀਂ ਉਹਨੂੰ ਪੈਸੇ ਵੱਧ ਮੰਗੀਏ